ਝਾੜੂ ਮਾਰਦਾ ਤੇ ਮੱਧ ਪ੍ਰਦੇਸ਼ ਦਾ ਵਿਜੇ ਸੈਨ ਰਾਜਾ, ਉਹਦੇ ਘਰ ਔਲਾਦ ਨਹੀਂ ਸੀ, ਉਹਨੇ ਅਰਦਾਸ ਕੀਤੀ, ਪੁੱਤ ਆਇਆ। ਲਾਚੀ ਬੇਰੀ ਕੋਲ ਉਸ ਬੱਚੇ ਨੇ ਪੈਰ ਰੱਖਿਆ ਝਾੜੂ ਤੇ, ਤੇ ਭਾਈ ਸਾਲੂ ਕਹਿਣ ਲੱਗਾ, ਗੁੱਡੀ, ਇਹ ਗੁਰੂ ਰਾਮਦਾਸ ਦੀ ਸੇਵਾ ਦਾ ਝਾੜੂ ਹੈ ਧੀਏ, ਪੈਰ ਨਹੀਂ ਰੱਖੀਦਾ। ਅੰਦਰ ਜਾ ਕੇ ਵੇਖਿਆ ਤੰਬੂ ਤੇ ਕਾਕੇ ਤੋਂ ਕਾਕੀ ਬਣ ਗਈ। ਰਾਣੀ ਤਾਂ ਬੌਂਦਲ ਗਈ। ਕਹਿਣ ਲੱਗੀ, ਜੀ ਪੁੱਤ ਲੈ ਕੇ ਆਏ ਸਾਂ, ਕੀ ਭਾਣਾ ਵਰਤਿਆ? ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਮੇਰੇ ਸਿੱਖ ਨੇ ਕੋਈ ਬਚਨ ਤਾਂ ਨਹੀਂ ਕੀਤੇ? ਕਹਿਣ ਲੱਗੇ, ਜਿਹੜਾ ਕਾਲੇ ਕੱਪੜਿਆਂ ਵਾਲਾ ਬਾਬਾ, ਉਹਨੇ ਆਖਿਆ ਸੀ, ਗੁੱਡੀ, ਗੁਰੂ ਰਾਮਦਾਸ ਦੀ ਸੇਵਾ ਦਾ ਝਾੜੂ ਹੈ ਤੇ ਪੈਰ ਨਹੀਂ ਰੱਖੀਦਾ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਇਹਨੂੰ ਕਾਕਿਆਂ ਵਾਲੇ ਕੱਪੜੇ ਪਵਾ ਕੇ ਤੇ ਫਿਰ ਝਾੜੂ ਤੇ ਪੈਰ ਰਖਾਇਆ ਜੇ, ਗੁੱਡੀ ਤੋਂ ਕਾਕਾ ਹੋ ਜਾਏਗਾ। ਤੁਹਾਡਿਆਂ ਚੋਂ ਕਈਆਂ ਨੇ ਕਹਿਣਾ, ਗਿਆਨੀ ਜੀ ਹੁਣ ਜਾਂਦਿਆਂ ਜਾਂਦਿਆਂ ਕੁਫਰ ਤੋਲਣ ਲੱਗ ਪਏ ਹੋ, ਐਡਾ ਗੱਪ, ਕੁੜੀ ਤੋਂ ਮੁੰਡਾ, ਮੁੰਡੇ ਤੋਂ ਕੁੜੀ, ਮੇਰੀ ਨਹੀਂ ਤਾਕਤ। ਐਸ ਬਾਪੂ ਨੇ ਆਖਿਆ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਖਧਾਰੀ। ਭਾਈ ਸਾਲੋ ਗੁਰੂ ਰਾਮਦਾਸ ਦਾ ਕੋਤਵਾਲ ਹੋਇਆ, ਲਾਗੇ ਪਿੰਡ ਪੰਡੋਰੀ ਵੜੈਚ, ਇਹ ਉਥੋਂ ਪਾਥੀਆਂ ਉਗਰਾਹ ਕੇ ਲਿਆਉਂਦਾ। ਬੀਬੀਓ, ਇੱਕ ਟੋਕਰੀ ਪਾਥੀਆਂ ਦੀ ਇੱਕ ਪੁੱਤ। ਮੂਡ ਬਣਿਆ ਮਹਾਂਪੁਰਸ਼ਾਂ ਦਾ। ਕਹਿੰਦੇ, ਧੀਓ, ਅੱਗੇ ਇੱਕ ਪਾਥੀਆਂ ਦਾ ਟੋਕਰਾ ਤੇ ਇੱਕ ਪੁੱਤ, ਅੱਜ ਇੱਕ ਪਾਥੀ ਤੇ ਇੱਕ ਪੁੱਤ ਮਿਲੇਗਾ, ਇੱਕ ਪਾਥੀ ਤੇ ਇੱਕ ਪੁੱਤ। ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਸਾਲੋ, ਤੂੰ ਤਾਂ ਬੜਾ ਰੇਟ ਘਟਾ ਦਿੱਤਾ, ਬੜੇ ਸਸਤੇ ਕਰ ਦਿੱਤੇ ਨੇ। ਸ਼ਰਧਾ ਸੀ ਗੁਰਸਿੱਖ ਦੇ ਅੰਦਰ, ਕਿਉਂਕਿ ਆਪਾਂ ਪੜ੍ਹਦੇ ਹਾਂ, Trust in God and do the right. ਸ਼ਰਧਾ ਧਰਮ ਦੀ ਨੀਂਹ ਹੈ। ਕਹਿਣ ਲੱਗਾ, ਜੀ ਮਾਲ ਮਾਲਕਾਂ ਦਾ, ਸਬੂਨ ਗਰਾਂ ਦਾ ਨਾ, ਮੈਂ ਤਾਂ ਤਾਂ ਵੰਡਦਾ ਵੀ ਤੇਰੀ ਜੇਬ ਚੋਂ ਮੁੱਕਣੇ ਨਹੀਂ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਭਾਈ ਗੁਰਮੁਖਾ, ਜੇ ਇਹ ਗੱਲ ਹੈ ਨਾ, ਕਰੀ ਚੱਲ ਅਰਦਾਸਾਂ। ਤੁਸੀਂ ਕਿਤੇ ਅੰਮ੍ਰਿਤਸਰ ਸਾਹਿਬ ਜਾਓ, ਗੁਰੂ ਕੇ ਮਹਿਲਾਂ ਤੋਂ ਥੋੜ੍ਹਾ ਜਿਹਾ ਅੱਗੇ ਜਾਓ ਤੇ ਭਾਈ ਸਾਲੋ ਦਾ ਟੋਭਾ ਹੈ। ਅੱਜ ਵੀ ਜਿਨ੍ਹਾਂ ਦੇ ਘਰ ਸੰਤਾਨ ਨਹੀਂ, ਉੱਥੇ ਪਾਥੀਆਂ ਦੀਆਂ ਟੋਕਰੀਆਂ ਚੜ੍ਹਾਉਂਦੇ ਨੇ ਤੇ ਗੁਰੂ ਰਾਮਦਾਸ ਉਹਨਾਂ ਨੂੰ ਪੁੱਤਾਂ ਦੇ ਨਾਲ ਨਵਾਜਦਾ ਹੈ।